ਹਾਲੇਲੂਇਆ।
ਹਾਲੇਲੂਇਆ।
ਸੋ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ ਦਾ, ਜੋ ਅੱਜ ਸਾਡੇ ਵਿੱਚ ਮਾਈਨੋਰਿਟੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਪਿੰਡ ਇੰਦਰਾਵਾਲ ਦੇ ਵਿੱਚ ਪਹੁੰਚੇ ਨੇ। ਸੋ ਸਾਡੇ ਭਾਈ ਬਸੰਤਾ ਜੀ, ਜਿਨ੍ਹਾਂ ਦਾ ਕਰੀਬ 5 ਸਾਲ ਹੋ ਗਏ ਸੀ ਔਰ ਇਹਨਾਂ ਦੇ ਘਰ ਦੀ ਕੰਡੀਸ਼ਨ ਜਿਹੜੀ ਬਹੁਤ ਹੀ ਮਾੜੀ ਸੀ ਔਰ ਇੱਕ ਛੱਤ ਦਾ ਪੂਰਾ ਪੱਖਾ ਡਿੱਗਾ ਹੋਇਆ ਸੀ, ਇੱਕ ਹੀ ਕਮਰੇ ਦੇ ਵਿੱਚ ਰਹਿ ਰਹੇ ਸਨ ਔਰ ਬੜੀ ਮੁਸ਼ਕਲ ਦੇ ਵਿੱਚ ਇਹਨਾਂ ਨੇ ਆਪਣਾ ਟਾਈਮ ਕੱਢਿਆ। ਜਦੋਂ ਵੀ ਇਹ ਫਾਈਲ ਲਗਾਉਂਦੇ ਸੀ, ਕੱਚੇ ਕੋਠੇ ਦੀ ਫਾਈਲ ਜਿਹੜੀ ਸੀ ਰਿਜੈਕਟ ਹੋ ਜਾਂਦੀ ਸੀ। ਬੜੇ ਇਹਨਾਂ ਨੇ ਡੀਸੀ ਦੇ ਫੇਰੇ ਮਾਰੇ, ਦਫ਼ਤਰਾਂ ਦੇ ਫੇਰੇ ਮਾਰੇ, ਪਰ ਕੋਈ ਵੀ ਹੱਲ ਨਹੀਂ ਸੀ ਹੋ ਰਿਹਾ। ਔਰ ਜਿਸ ਦਿਨ ਸਾਡੇ ਚੇਅਰਮੈਨ ਸਾਹਿਬ gurdaspur dc ਸਾਹਿਬ ਦੇ ਕੋਲ ਆ ਕੇ ਬੈਠੇ ਔਰ ਇਹਨਾਂ ਨੇ ਵੀ ਆਪਣੀ ਫਾਈਲ ਜਿਹੜੀ ਸੀ ਉਹਦੇ ਵਿੱਚ ਦਿੱਤੀ ਸੀ ਔਰ ਇਹਨਾਂ ਨੇ ਫਾਈਲ ਨੂੰ ਰਿਕਮੈਂਡ ਕੀਤਾ ਔਰ ਡੀਸੀ ਸਾਹਿਬ ਨੂੰ ਜਦੋਂ ਫਾਈਲ ਜਿਹੜੀ ਉਹਨਾਂ ਨੂੰ ਦਿੱਤੀ ਗਈ ਔਰ ਇਹਨਾਂ ਦੀ ਫਾਈਲ ਜਿਹੜੀ ਫਿਰ ਉਹ ਪਾਸ ਹੋ ਗਈ ਔਰ ਇਹਨਾਂ ਨੂੰ ਜਿਹੜੀ 2.5 ਲੱਖ ਦੇ ਕਰੀਬ ਜਿਹੜੀ ਆ ਗ੍ਰਾਂਟ ਜਿਹੜੀ ਆ ਇਹਨਾਂ ਨੂੰ ਮਿਲ ਗਈ ਆ। ਸੋ ਬਾਕੀ ਦੇ ਸ਼ਬਦ ਜਿੰਨੇ ਨੇ, ਸਾਡੇ ਚੇਅਰਮੈਨ ਸਾਹਿਬ ਸਾਡੇ ਵਿੱਚ ਮੌਜੂਦ ਨੇ, ਉਹੀ ਸਾਡੇ ਨਾਲ ਗੱਲਬਾਤ ਜਿਹੜੀ ਨੇ ਕਰਨਗੇ।
ਹਾਲੇਲੂਇਆ। ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਪ੍ਰਭੂ ਸਾਨੂੰ ਆਪਣੇ ਲੋਕਾਂ ਦੇ ਲਈ ਯੂਜ਼ ਕਰ ਰਿਹਾ, ਆਪਣੇ ਕੰਮਾਂ ਲਈ ਯੂਜ਼ ਕਰ ਰਿਹਾ। ਅੱਜ ਮੈਂ gurdaspur ਦੇ ਵਿੱਚ ਪਹੁੰਚਿਆ ਔਰ ਮੇਰੇ ਭਰਾ ਨੇ ਬਸੰਤਾ ਜੀ, ਸਾਡੇ ਮਸੀਹ ਭਾਈਚਾਰਾ ਦਾ ਇਹ ਪਰਿਵਾਰ ਆ, ਬਹੁਤ ਗਰੀਬ ਪਰਿਵਾਰ ਆ। ਔਰ ਪਿਛਲੇ ਸਮੇਂ ਦੇ ਸਾਨੂੰ ਸਾਰਿਆਂ ਨੂੰ ਪਤਾ ਵੀ gurdaspur ਦੇ ਵਿੱਚ ਹੜ੍ਹ ਆਏ ਸੀ, ਬਾਰਿਸ਼ ਦੇ ਨਾਲ ਕਈ ਸਾਡੇ ਭੈਣ ਭਰਾਵਾਂ ਦੇ ਕੋਠੇ ਜਿਹੜੇ ਘਰ ਆ ਜਿਹੜੇ ਉਹ ਟੁੱਟ ਗਏ ਸੀ, ਖਰਾਬ ਹੋ ਗਏ ਸੀ। ਔਰ ਇਹਨਾਂ ਨੇ ਮੈਨੂੰ ਆਪਣੀ ਫਾਈਲ ਦਿੱਤੀ ਸੀ ਵੀ ਸਾਡੇ ਜਿਹੜੇ ਕੱਚੇ ਘਰ ਦੇ ਜਿਹੜੇ ਘਰ ਆ, ਕੱਚੇ ਸਾਡੇ ਘਰ ਆ, ਉਹ ਪੱਕੇ ਕਰਵਾਏ ਜਾਣ। ਤੇ ਮੈਂ ਡੀਸੀ ਸਾਹਿਬ ਨਾਲ ਗੱਲ ਕੀਤੀ ਤੇ ਅੱਜ ਇਹਨਾਂ ਨੂੰ 2.5 ਲੱਖ ਰੁਪਏ ਦਾ ਜਿਹੜਾ ਚੈੱਕ ਮਿਲ ਗਿਆ। ਔਰ ਇਹ ਲੈਂਟਰ ਜਿਹੜਾ ਤੁਸੀਂ ਦੇਖ ਰਹੇ ਹੋ ਵੀ ਇਹ ਕੱਚਾ ਹੈਗਾ, ਇਹ ਸਵੇਰੇ ਇਹਨਾਂ ਦਾ ਲੈਂਟਰ ਪੈਣਾ ਵਾ। ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਆਪਣਾ ਘਰ ਬਣਾਓ, ਮਗਰ ਇਹਨਾਂ ਦੀ ਜਿੱਦ ਸੀ। ਇਹ ਮੈਨੂੰ ਕਹਿੰਦੇ ਵੀ ਜੇ ਤੁਸੀਂ ਸਾਡੇ ਘਰ ਆਓਗੇ ਤੇ ਤੁਸੀਂ ਦੁਆ ਕਰਕੇ ਜਾਓਗੇ ਤੇ ਫਿਰ ਅਸੀਂ ਲੈਂਟਰ ਪਾਉਣਾ, ਨਹੀਂ ਤੇ ਅਸੀਂ ਲੈਂਟਰ ਨਹੀਂ ਪਾਉਣਾ। ਤੇ ਮੈਂ ਸਵੇਰ ਦਾ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਸਪੈਸ਼ਲ ਇਹਨਾਂ ਆਪਣੇ ਭਰਾ ਕੋਲ ਆਇਆ ਵਾਂ ਵੀ ਸਵੇਰੇ ਇਹਨਾਂ ਦਾ ਲੈਂਟਰ ਪੈਣਾ ਵਾ। ਔਰ ਇਹਨਾਂ ਦਾ ਘਰ ਤੇ ਬਣਿਆ ਬਣਿਆ ਵਾ। ਹੋਰ ਕਿੰਨੇ ਘਰ ਬਣੇ ਤੁਹਾਡੇ ਲਾਗੇ?
ਤਿੰਨ ਘਰ ਹੋਰ ਤਿਆਰ ਹੋ ਗਏ।
ਟੋਟਲ 4 ਘਰ ਹੋ ਗਏ ਜੀ। ਇੱਕ ਇਹਨਾਂ ਦਾ ਘਰ, ਤਿੰਨ ਘਰ ਹੋਰ ਤਿਆਰ ਹੋ ਰਹੇ ਨੇ, ਉਹਨਾਂ ਨੂੰ ਵੀ ਪੈਸੇ ਮਿਲ ਚੁੱਕੇ ਆ ਤੇ ਬਹੁਤ ਜਲਦ ਉਹ ਵੀ ਬਣ ਕੇ ਤਿਆਰ ਹੋ ਜਾਣਗੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਖੁਸ਼ ਹੋ?
ਹਾਂਜੀ, thank you ਕਰਨਾ ਚਾਹੁੰਦਾ।
ਚਲੋ, ਧੰਨਵਾਦ ਕਰਨਾ ਪਰਮੇਸ਼ਵਰ ਦਾ, ਪ੍ਰਭੂ ਯਿਸੂ ਮਸੀਹ ਦਾ।
ਤੁਹਾਡਾ ਵੀ ਧੰਨਵਾਦ ਹੈ ਜੀ।
ਖੁਸ਼ ਜੀ ਭੈਣ ਜੀ ਤੁਸੀਂ?
ਖੁਸ਼ ਜੀ।
ਹੁਣ ਸਵੇਰੇ ਤੁਸੀਂ ਆਪਣਾ ਲੈਂਟਰ ਪਾਓ, ਠੀਕ ਹੈ? ਤੇ ਪ੍ਰਭੂ ਤੁਹਾਨੂੰ ਬਰਕਤ ਦੇਵੇ, ਦੁਨੀਆ ਦੀ ਹਰ ਖੁਸ਼ੀ ਤੁਹਾਨੂੰ ਮਿਲੇ। ਔਰ ਪੰਜਾਬ ਸਰਕਾਰ ਹਮੇਸ਼ਾ ਆਪਣੇ ਗਰੀਬ ਭੈਣ ਭਰਾਵਾਂ ਦੇ ਨਾਲ ਆ ਔਰ ਸਾਡੇ ਆਤਮਿਕ ਪਿਤਾ ਅਪੋਸਟਲ ਅੰਕਲ ਯੂਸਫ ਨਰੂਲਾ ਜੀ ਦੀ ਦੁਆਵਾਂ ਦੇ ਨਾਲ ਇਹ ਅਸੀਂ ਕੰਮ ਕਰ ਪਾ ਰਹੇ ਹਾਂ, ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਦੇ ਨਾਲ। ਔਰ ਹੋਰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਜਿੱਦਾਂ amritsar ਦੇ ਵਿੱਚ ਵੀ ਅਸੀਂ ਕੱਚੇ ਘਰਾਂ ਦੇ ਫਾਈਲਾਂ ਅਸੀਂ ਦੇ ਕੇ ਆਏ ਹਾਂ, ਹੋਰ ਵੀ ਜਿਹੜੇ ਕੰਮ ਆ ਇਹ ਸਾਰੇ ਲਾਈਨ ਬਾਈ ਲਾਈਨ ਹੋ ਰਹੇ ਨੇ। ਔਰ ਮੈਂ ਚਾਹੁੰਦਾ ਵੀ ਤੁਸੀਂ ਸਾਰੇ ਸਾਡੇ ਲਈ ਦੁਆ ਕਰੋ, ਅਸੀਂ ਵੱਧ ਤੋਂ ਵੱਧ ਪਰਮੇਸ਼ਵਰ ਦਾ ਕੰਮ ਕਰ ਸਕੀਏ, ਪਰਮੇਸ਼ਵਰ ਦੇ ਲੋਕਾਂ ਦੇ ਕੰਮ ਆ ਸਕੀਏ। ਸੋ ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ।
ਮੇਅਰ ਵੀ ਤੁਸੀਂ ਕਰਦੇ ਜੀ, ਇੱਧਰ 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 ਲਿਆਓ।
ਸੋ ਜਿਸ ਤਰ੍ਹਾਂ ਦੱਸਿਆ ਤੁਸੀਂ ਤੁਹਾਨੂੰ ਚੇਅਰਮੈਨ ਸਾਹਿਬ ਨੇ, ਮੈਂ ਆਪਣੇ ਪੂਰੇ ਪੰਜਾਬ ਵਾਸੀਆਂ ਨੂੰ ਇੱਕ ਬਹੁਤ ਜ਼ਰੂਰੀ ਗੱਲ ਦੱਸਣੀ ਚਾਹੁੰਦਾ ਹਾਂ ਕਿ ਜੋ ਮਾਈਨੋਰਿਟੀ ਕਮਿਸ਼ਨ ਕੰਮ ਕਰ ਰਿਹਾ, ਉਹਦਾ ਰਿਜ਼ਲਟ ਨਿਕਲ ਰਿਹਾ। ਇਹ ਅਸੀਂ ਜਾਣਬੁੱਝ ਕੇ ਨਹੀਂ ਆਏ ਇੱਥੇ, ਇਹਨਾਂ ਨੇ ਸਾਡੀ ਜਿੱਦ ਕੀਤੀ ਹੈ ਔਰ ਇਹ ਜਿਹੜਾ ਮੈਸੇਜ ਆ, ਇਹ ਲੋਕ ਆਪ ਦੇਣਗੇ ਪਿੰਡਾਂ ਦੇ ਵਿੱਚ। ਇਸੇ ਪਿੰਡ ਦੇ ਵਿੱਚ ਇਹ ਇੱਕ ਘਰ ਨਹੀਂ ਹੈ, ਇਹਦੇ ਇਲਾਵਾ ਹੋਰ ਚਾਰ ਘਰ ਜਿਹੜੇ ਆ, ਜਿਨ੍ਹਾਂ ਨੂੰ ਸਰਕਾਰੀ ਮਦਦ ਜਿਹੜੀ ਆ, ਉਹ ਸਾਡੇ ਚੇਅਰਮੈਨ ਸਾਹਿਬ ਦੀ ਰਿਕੁਐਸਟ ਤੇ ਉਹਨਾਂ ਦੇ ਹੁਕਮਾਂ ਦੇ ਉੱਤੇ ਪ੍ਰਸ਼ਾਸਨ ਨੇ ਦਿੱਤੀ ਹੈ, ਜਿਨ੍ਹਾਂ ਨੂੰ ਹਮੇਸ਼ਾ ਅਣਗੌਲਿਆ ਜਾਂਦਾ ਸੀ ਔਰ ਇਹਨਾਂ ਦੀਆਂ ਫਾਈਲਾਂ, ਇਹਨਾਂ ਦੇ ਡਾਕੂਮੈਂਟ ਜਿਹੜੇ ਹਮੇਸ਼ਾ ਡਸਟਬਿਨ 'ਚ ਸੁੱਟੇ ਜਾਂਦੇ ਸੀ। ਔਰ ਇਹ ਅਸੀਂ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਸਾਨੂੰ ਇੱਕ ਵਧੀਆ ਚੇਅਰਮੈਨ ਦਿੱਤੇ ਔਰ ਖਾਸ ਧੰਨਵਾਦ ਸਾਡੇ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ ਵਾ, ਜਿਨ੍ਹਾਂ ਨੇ ਇੱਕ ਵਧੀਆ ਟੀਮ ਖੜੀ ਕਰਕੇ ਸਾਨੂੰ ਇੱਕ ਅੱਛਾ ਆਗੂ ਦਿੱਤਾ ਔਰ ਉਹਨਾਂ ਦੀ ਬਲੈਸਿੰਗ, ਉਹਨਾਂ ਦੀ ਗ੍ਰੇਸ ਜਿਹੜੀ ਆ, ਉਹ ਹਮੇਸ਼ਾ ਸਾਡੇ ਨਾਲ ਕੰਮ ਕਰਦੀ। ਇਸੇ ਲਈ ਪੰਜਾਬ ਦੇ ਲੋਕਾਂ ਦੇ ਜਿਹੜੇ ਉਹ ਕੰਮ ਹੋ ਰਹੇ ਆ। ਸੋ ਮੈਂ ਚੇਅਰਮੈਨ ਸਾਹਿਬ ਨੂੰ, ਪੂਰੀ ਗਲੋਬਲ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਇਹ ਕੰਮ ਹੋਏ ਨੇ, ਬਾਕੀ ਵੀ ਜਿੰਨੇ ਵੀ ਆਪਾਂ ਐਪਲੀਕੇਸ਼ਨ ਦਿੱਤੀਆਂ, ਸਾਰੀਆਂ ਉਹ ਨਿਪਟ ਰਹੀਆਂ ਨੇ। ਸਾਨੂੰ ਹਰ ਜਗ੍ਹਾ ਤੋਂ ਕਾਲ ਆ ਰਹੀਆਂ ਨੇ ਕਿ ਸਾਡੇ ਪਿੰਡ ਦੇ ਵਿੱਚ ਚਾਰ ਘਰ ਜਾਂ ਪੰਜ ਘਰ ਜਾਂ 10 ਘਰਾਂ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਮਨਜ਼ੂਰ ਹੋ ਗਈਆਂ, ਸਾਨੂੰ ਫੋਨ ਆ ਰਹੇ ਆ ਤੇ ਸਾਡੇ ਜਿਹੜੇ ਖਾਤਿਆਂ ਦੇ ਵਿੱਚ ਪੈਸੇ ਪੈ ਰਹੇ ਆ। ਸੋ ਮੈਂ ਪੂਰੀ ਟੀਮ ਨੂੰ ਵਧਾਈ ਦਿੰਦਾ, ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਸਾਰਿਆਂ ਨੂੰ ਜੈ ਮਸੀਹ ਦੀ।
ਧੰਨਵਾਦ ਸਾਰਿਆਂ ਦਾ, ਜੈ ਮਸੀਹ ਸਾਰਿਆਂ ਨੂੰ।
ਨਹੀਂ, ਤੁਹਾਡਾ ਲੈਂਟਰ ਪੈ ਰਿਹਾ ਜੀ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ? ਮਤਲਬ ਵੀ ਤੁਹਾਡੇ ਸਵੇਰੇ ਲੈਂਟਰ ਆ ਤਾਂ ਚੇਅਰਮੈਨ ਸਾਹਿਬ ਨੂੰ ਤੁਸੀਂ ਸਪੈਸ਼ਲੀ ਸੱਦਿਆ ਹੈ ਜੀ?
ਹਾਂਜੀ ਹਾਂਜੀ, ਅਸੀਂ ਸਪੈਸ਼ਲ ਤਾਂ ਸੱਦਿਆ ਜੀ। ਮੈਂ ਚੇਅਰਮੈਨ ਸਾਹਿਬ ਕੋਲ ਰਾਤੀ ਗਿਆ ਜੀ, ਮੈਂ ਕਿਹਾ ਵੀ ਲੈਂਟਰ ਤਾਂ ਪਏਗਾ ਜੀ, ਤੁਸੀਂ ਆਓਗੇ ਤੇ ਇਦਾਂ ਨਹੀਂ ਪੈਣਾ ਜੀ।
ਠੀਕ ਜੀ।
ਹਾਂਜੀ।
ਸੋ ਸਾਰਿਆਂ ਦਾ, ਦੇਖਣ ਵਾਲਿਆਂ ਦਾ ਵੀ ਧੰਨਵਾਦ। ਪਰਮੇਸ਼ਰ ਤੁਹਾਨੂੰ ਵੀ ਬਲੈਸ ਕਰੇ, ਦੁਨੀਆ ਦੀ ਹਰ ਖੁਸ਼ੀ ਤੁਹਾਨੂੰ ਮਿਲੇ। ਔਰ ਮੈਂ ਚਾਹਾਂਗਾ ਪਾਸਟਰ ਜੀ, ਤੁਸੀਂ ਦੁਆ ਕਰੋ ਜੋ ਪਰਮੇਸ਼ਰ ਇਹਨਾਂ ਨੂੰ ਕਿਰਪਾ ਕਰੇ, ਇਹਨਾਂ ਦੀ ਦਇਆ ਕਰੇ ਔਰ ਹੋਰ ਵੀ ਦੁਨੀਆ ਦੀ ਖੁਸ਼ੀਆਂ ਇਹਨਾਂ ਨੂੰ ਮਿਲਣ।
ਧੰਨਵਾਦ ਪਿਤਾ ਪਰਮੇਸ਼ਰ, ਪ੍ਰਭੂ ਯਿਸੂ ਮਸੀਹ ਜੀ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾਵੰਦ। ਸਾਡੇ ਭਾਈ ਬਸੰਤਾ ਜੀ ਨੂੰ ਤੁਸੀਂ ਪਿਤਾ ਪ੍ਰਭੂ ਜੀ ਘਰ ਬਣਾਉਣ ਵਾਸਤੇ ਫਜ਼ਲ ਬਖਸ਼ਿਆ। ਪ੍ਰਭੂ, ਤੁਹਾਡੇ ਵਚਨ ਦੇ ਵਿੱਚ ਲਿਖਿਆ, ਜੇਕਰ ਯਹੋਵਾ ਹੀ ਘਰ ਨਾ ਬਣਾਵੇ ਤੇ ਘਰ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਹੈ। ਪਿਤਾ ਪਰਮੇਸ਼ਰ ਪ੍ਰਭੂ ਜੀ, ਤੁਸੀਂ ਸਾਡੇ ਚੇਅਰਮੈਨ ਸਾਹਿਬ ਦੇ ਦੁਆਰਾ ਪਿਤਾ ਪ੍ਰਭੂ ਜੀ, ਇਹ ਸਾਡੇ ਲਈ, ਇਹਨਾਂ ਦੇ ਲਈ ਡਿਵਾਈਨ ਹੈਲਪਰ ਬਣੇ ਨੇ ਪਿਤਾ ਪ੍ਰਭੂ ਯਿਸੂ ਮਸੀਹ ਜੀ। ਜਿਹੜੀ 5 ਸਾਲ ਤੋਂ ਫਾਈਲ ਅੜੀ ਹੋਈ ਸੀ ਪਿਤਾ ਪ੍ਰਭੂ ਯਿਸੂ ਮਸੀਹ ਜੀ, ਉਹ 1 ਮਹੀਨੇ ਦੇ ਵਿੱਚ ਹੀ ਸਾਰੀ ਕੰਪਲੀਟ ਹੋ ਗਈ ਔਰ ਇਹਨਾਂ ਦੀ ਗ੍ਰਾਂਟ ਪਿਤਾ ਪ੍ਰਭੂ ਯਿਸੂ ਮਸੀਹ ਜੀ ਇਹਨਾਂ ਦੇ ਹੱਥ ਵਿੱਚ ਇਹਨਾਂ ਨੂੰ ਮਿਲ ਗਈ ਆ। ਔਰ ਪ੍ਰਭੂ, ਤੁਸੀਂ ਘਰ ਬਣਾਉਣ ਵਾਸਤੇ ਵੀ ਇਹਨਾਂ ਨੂੰ ਫਜ਼ਲ ਬਖਸ਼ਿਆ ਹੈ। ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ। ਜਦ ਸਵੇਰੇ ਇਹ ਲੈਂਟਰ ਪੈਣਾ ਪਿਤਾ ਪ੍ਰਭੂ ਜੀ, ਇੱਕ ਮਜ਼ਬੂਤ ਲੈਂਟਰ ਬਣੇ ਪਿਤਾ ਪ੍ਰਭੂ ਜੀ, ਇਸ ਘਰ ਦੀ ਪੂਰੀ ਤਿਆਰੀ ਵਾਸਤੇ ਸਾਡੀ ਪ੍ਰਾਰਥਨਾ ਪ੍ਰਭੂ, ਨੀਵਾਂ ਤੋਂ ਲੈ ਕੇ ਛੱਤ ਤੱਕ ਕੰਪਲੀਟ ਕਰਨ ਵਿੱਚ ਪ੍ਰਭੂ ਤੁਸੀਂ ਇਹਨਾਂ ਦੀ ਮਦਦ ਸਹਾਇਤਾ ਕਰੋ ਪਿਤਾ ਪ੍ਰਭੂ ਜੀ। ਚੇਅਰਮੈਨ ਸਾਹਿਬ ਦੇ ਲਈ ਵੀ ਧੰਨਵਾਦ ਕਰਦੇ ਹਾਂ, ਉਹਨਾਂ ਦੇ ਨਾਲ ਆਈ ਪੂਰੀ ਟੀਮ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਪ੍ਰਭੂ ਯਿਸੂ। ਖੁਸ਼ੀ ਦੇ ਵਜੋਂ ਇਹ ਮਠਿਆਈ ਤੁਹਾਡੀ ਹਜ਼ੂਰੀ ਦੇ ਵਿੱਚ ਆਈ ਹੈ ਪਿਤਾ ਪ੍ਰਭੂ ਯਿਸੂ ਮਸੀਹ ਜੀ। ਸਾਰੀਆਂ ਵਸਤੂਆਂ ਨੂੰ ਕਬੂਲ ਕਰੋ, ਸੇਵਾ ਦੇ ਵਿੱਚ ਇਸਤੇਮਾਲ ਕਰੋ, ਦੁਆ ਨੂੰ ਸੁਣੋ, ਕਬੂਲ ਕਰੋ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਭੈਣ ਜੀ, ਇੱਧਰ ਆਓ ਜੀ, ਤੁਸੀਂ ਵੀ ਖਾਓ ਲੱਡੂ। ਆਓ, ਆਓ। ਬੱਚੇ ਆ ਤੁਹਾਡੇ? ਆਓ ਜੀ। ਤੇਲ ਨਹੀਂ ਲੈ ਕੇ? ਬੱਚਿਆਂ ਨੂੰ ਬੁਲਾਓ।
ਆਇਲ ਕਿੱਥੇ ਹੈ?
ਬੱਚਿਆਂ ਨੂੰ ਬੁਲਾਓ ਜੀ, ਬਹੁਤ ਬੜਾ ਚੁੱਪ ਕਰ ਜੀ।
ਠੀਕ ਹੈ ਬੇਟਾ।
ਲੈ ਵੀ ਤੂੰ ਖਾ ਪਹਿਲਾਂ।
ਉਹ ਗੱਤਾ ਗੱਤਾ ਕੱਢ
ਖੁਸ਼ ਆ? ਲਓ ਬੇਟਾ।
ਤੇਲ ਲੈ ਕੇ ਆਓ।
ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਜੀ ਲਾਈਵ ਦੇ ਵਿੱਚ,
ਚਲੋ, ਬਾਕੀ ਖਾਓ।
ਜਿਹੜੀਆਂ ਕੱਚੇ ਘਰਾਂ ਦੀਆਂ ਫਾਈਲਾਂ ਸੀ, ਲੈਂਟਰ ਦੀਆਂ ਫਾਈਲਾਂ ਸੀ, ਅੱਜ ਜੋ ਕੰਮ ਹੁੰਦੇ ਨਜ਼ਰ ਆ ਰਹੇ ਆ ਜੀ, ਤੁਸੀਂ ਲਾਈਵ 'ਚ ਦੇਖ ਸਕਦੇ ਹੋ।
ਹਾਲੇਲੂਇਆ। ਹਾਲੇਲੂਇਆ। ਆਓ ਜੀ।
ਤੇਲ ਪਾ ਦਿਓ ਜੀ, ਆਲੂ ਅਨੋਇੰਟਿੰਗ ਆਇਲ ਕਹਿੰਦੇ ਤੁਸੀਂ ਆਪ ਪਾ ਦਿਓ। ਇੱਥੇ।
हालेलुया। अगर आप Vishal Ramdasia channel को पहली बार देख रहे हैं तो चैनल को सब्सक्राइब करें, बेल आइकन को दबाएं कि जो भी हम वीडियो अपलोड करें उसका नोटिफिकेशन आपके तक पहुंचा सकें।